ਨਹੀਂ, ਉਹ ਚਾਰ ਬੰਦੇ ਸੀ ਆਂਵਲਾ ਸਾਹਿਬ ਦੇ ਸ਼ਿੰਗਾਰੇ ਹੋਏ। ਹੈਗੀ ਪਾਵਰ, ਕਿਉਂਕਿ ਕੁਝ ਬੰਦੇ ਜਿਹੜੇ ਨਹੀਂ ਚਾਹੁੰਦੇ, ਮੈਂ ਤੁਹਾਨੂੰ ਦੱਸਿਆ ਕਿ ਜਦੋਂ ਨਹੀਂ, ਨਾਂ ਨਹੀਂ ਲੈਂਦੇ।
ਨਾਂ ਲੈਣਾ ਚਾਹੋਗੇ? ਮਹਿੰਗੇ ਹਥਿਆਰ ਲੈਣਾ ਤੁਹਾਡਾ ਪਹਿਲਾਂ ਦਾ ਸ਼ੌਂਕ ਸੀ? ਜਸ਼ਨ ਦੇ ਭੋਗ ਤੱਕ ਵੀ ਤੁਸੀਂ ਫਿਰ ਗਏ ਨਹੀਂ ਉਹਨਾਂ ਦੇ ਘਰੇ। ਰੇਤਾਂ ਤੋਂ ਬਹੁਤ ਕਾਰੋਬਾਰ ਤੁਹਾਡੇ ਹਲਕੇ 'ਚ ਵੀ ਹੋਇਆ। ਤੇ ਨਵਾਂ ਤੁਹਾਡਾ ਖੁਲਾਸਾ ਕੱਢਦੇ ਆ, ਤੁਸੀਂ ਸਾਰਿਆਂ ਨੂੰ ਜਿਹੜਾ ਬੇਮਣਿਆ ਦੱਸ ਰਹੇ ਹੋ।
ਖੁਲਾਸਾ ਨਹੀਂ ਕੱਢਦੇ, ਬਕਵਾਸ ਕੱਢਦੇ।
ਠੀਕ ਹੈ, ਉਹਨਾਂ ਨੂੰ ਸ਼ਾਇਦ ਹੁਣ ਪਾਰਟੀ ਚੋਂ ਕੱਢ ਦਿੱਤਾ, ਉਹ ਕਹਿੰਦੇ ਮੈਂ ਆਪ ਅਸਤੀਫਾ ਦਿੱਤਾ। ਪਿਛਲੇ ਲੰਮੇ ਸਮੇਂ ਤੋਂ ਤੁਸੀਂ ਫਿਰੋਜ਼ਪੁਰ ਜ਼ਿਲ੍ਹੇ ਦਾ ਗੁਰੂ ਸਾਹਿਬ ਹਲਕਾ ਜਿਹੜਾ ਉਹ ਸਿਆਸੀ ਸਫਾਂ ਦੇ ਵਿੱਚ ਕਾਫੀ ਚਰਚਾ 'ਚ ਸੁਣਿਆ ਹੋਊਗਾ, ਦੇਖਿਆ ਵੀ ਹੋਊਗਾ। ਬੜੀਆਂ ਗੱਲਾਂ ਹੋਈਆਂ ਉੱਥੇ। ਇੱਕ ਜਸ਼ਨ ਬਾਵਾ ਸਰਪੰਚ ਦੀ ਮੌਤ ਹੁੰਦੀ ਹੈ, ਕਈ ਬਹੁਤ ਸਾਰੇ ਇਲਜ਼ਾਮ ਜਿਹੜੇ ਆ ਉੱਥੋਂ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਤੇ ਲੱਗਦੇ। ਸੋ ਪੱਤਰਕਾਰਾਂ ਦੇ ਸਵਾਲ ਵੀ ਬਣਦੇ ਆ, ਪੱਤਰਕਾਰਾਂ ਨੇ ਵੀ ਸਵਾਲ ਕੀਤੇ। ਜਿਹੜਾ ਉਹਨਾਂ ਨੇ ਆਪਣੇ ਐਫੀਡੇਵਿਟ ਜਦੋਂ ਉਹ ਚੋਣ ਇਲੈਕਸ਼ਨ ਲੜਨ ਵੇਲੇ ਭਰਦੇ ਆ, ਉਹਦੇ ਵਿੱਚ ਜੋ ਆਮਦਨ ਸੀ ਉਹਨੂੰ ਲੈ ਕੇ ਗੱਲਾਂ ਤੁਰੀਆਂ, ਹਲਕੇ ਦੇ ਵਿੱਚੋਂ ਰੇਤਾਂ ਦੀਆਂ ਖੱਡਾਂ ਨੂੰ ਲੈ ਕੇ ਗੱਲਾਂ ਤੁਰੀਆਂ, ਹੋਰ ਵੀ ਕਈ ਐਸੀਆਂ ਗੱਲਾਂ ਹੋਈਆਂ, ਉਹਨਾਂ ਦੇ ਮੋਟਰਸਾਈਕਲਾਂ ਨੂੰ ਲੈ ਕੇ ਜਾਂ ਉਹਨਾਂ ਦੇ ਹਥਿਆਰਾਂ ਨੂੰ ਲੈ ਕੇ, ਉਹਨਾਂ ਦੀਆਂ ਗੱਡੀਆਂ ਨੂੰ ਲੈ ਕੇ ਗੱਲਾਂ ਹੋਈਆਂ। ਉਹਨਾਂ ਸਾਰੀਆਂ ਗੱਲਾਂ ਤੇ ਚਰਚਾ ਕਰਨ ਲਈ ਅੱਜ ਸਾਡੇ ਨਾਲ ਸਰਦਾਰ ਫੌਜਾ ਸਿੰਘ ਸਰਾਰੀ ਹੁਣੀ ਆਪ ਮੌਜੂਦ ਹੈ। ਆਪਾਂ ਉਹਨਾਂ ਨਾਲ ਹੀ ਸਿੱਧੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਫੌਜਾ ਸਿੰਘ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਰ, ਇਹ ਲੰਮੇ ਸਮੇਂ ਤੋਂ ਜਿਹੜਾ ਹੈਗਾ ਚਰਚਾ ਨਿੱਤ ਛਿੜਦੀ ਹੈ, ਨਿੱਤ ਲੋਕ ਜਿਹੜੇ ਆ ਮੋਬਾਈਲ ਤੇ ਦੇਖਦੇ ਕਿ ਅੱਜ ਪਤਾ ਨਹੀਂ ਕੀ ਖੁਲਾਸਾ ਹੋਣਾ। ਐਸਾ ਕੀ ਤੁਸੀਂ ਹਲਕੇ 'ਚ ਕਰ ਦਿੱਤਾ ਕਿ ਲੋਕ ਨਹਾ ਧੋ ਕੇ ਤੁਹਾਡੇ ਪਿੱਛੇ ਪੈ ਗਏ?
ਇਹ ਤਾਂ ਸ਼ੁਰੂਆਤ ਹੀ ਉਦੋਂ ਹੋਈ ਸੀ ਕਿ ਮੈਂ ਰਾਜ ਸਿੱਖ ਸਮਾਜ ਨਾਲ ਸੰਬੰਧ ਰੱਖਦਾ, ਤੋਂ ਸਾਡਾ ਪਛੜਿਆ ਸਮਾਜ ਕਹਿ ਲਓ ਜਾਂ ਥੋੜ੍ਹੇ ਘੱਟ ਪੜ੍ਹੇ ਲਿਖੇ ਹੋਣ ਕਰਕੇ ਇੱਥੇ ਰਾਜ ਹੋਰ ਪਾਰਟੀਆਂ ਦੇ ਲੋਕ, ਹੋਰ ਲੋਕ ਜਿਨ੍ਹਾਂ ਦੀ ਇੱਕ ਵੀ ਵੋਟ ਨਹੀਂ, ਥੋੜ੍ਹੀਆਂ ਥੋੜ੍ਹੀਆਂ 10, 20 20, 500-400 ਵੋਟਾਂ ਹੁੰਦੀਆਂ ਸੀ, ਉਹ ਲੋਕ ਰਾਜ ਕਰਦੇ ਰਹੇ। ਜਦੋਂ ਤੋਂ ਮੈਂ ਆਇਆ ਤਾਂ ਉਦੋਂ ਤੋਂ ਲੈ ਕੇ ਇਹਨਾਂ ਨੂੰ ਲੱਗਿਆ ਕਿ ਇੱਕ ਇਸ ਸਮਾਜ ਦਾ ਇੱਕ ਮਜ਼ਬੂਤ ਕੈਂਡੀਡੇਟ ਹੈ, ਪੜ੍ਹਿਆ ਲਿਖਿਆ, ਸਾਬਕਾ ਅਧਿਕਾਰੀ ਵੀ ਹੈ ਤੇ ਇਸ ਨੂੰ ਕਿਸੇ ਤਰ੍ਹਾਂ ਦੱਬਣਾ ਹੈ। ਇਹ ਸ਼ੁਰੂਆਤ ਤੋਂ ਜਦੋਂ ਟਿਕਟ ਮਿਲੀ ਸੀ ਉਦੋਂ ਤੋਂ ਲੈ ਕੇ ਵਿਰੋਧੀ ਸੁਰਾਂ ਵਿੱਚ ਸੀ, ਜਿਹੜੇ ਅੱਜ ਵੀ ਇਹੋ ਜਿਹੇ ਇਲਜ਼ਾਮ ਲਾਉਂਦੇ ਨੇ, ਇਹ ਉਦੋਂ ਦੇ ਲੱਗੇ ਹੋਏ ਨੇ, ਨਵਾਂ ਨਹੀਂ ਹੈ, ਬਹੁਤ ਪੁਰਾਣਾ ਚੱਲ ਰਿਹਾ ਹੈ।
ਜਿਹੜੇ ਇਲਜ਼ਾਮ ਤੁਹਾਡੇ ਤੋਂ ਮੇਨ ਤਾਂ ਇਹ ਲੱਗਦੇ ਨੇ ਕਿ ਜਿਹੜੇ ਕਾਗਜ਼ ਤੁਸੀਂ ਨਾ ਭਰੇ ਸੀਗੇ ਉਹਨਾਂ ਦੇ ਵਿੱਚ ਗੱਲਾਂ ਹੋਰ ਨੇ, ਹੁਣ ਤੁਹਾਡੇ ਕੋਲੇ ਜਾਇਦਾਦ ਜਿਹੜੀ ਇੰਨੀ ਆ ਗਈ, ਲਿਸਟਾਂ ਕੱਢੀਆਂ ਜਾ ਰਹੀਆਂ, ਉਹਨਾਂ ਦੇ ਪ੍ਰੂਫ ਜਿਹੜੇ ਆ ਉਹ ਤੁਹਾਡੇ ਗੁਰੂ ਸਾਹਿਬ ਤੋਂ ਇੱਕ ਜਿਹੜੇ ਹੈਗੇ ਆ ਤੁਹਾਡੀ ਪਾਰਟੀ ਦੇ ਹੀ ਸੀਗੇ, ਉਹ ਪ੍ਰੂਫ ਦਿੰਦੇ ਫਿਰਦੇ ਆ ਸਾਰਿਆਂ ਨੂੰ, ਵਿਜੀਲੈਂਸ ਨੂੰ ਪ੍ਰੂਫ ਦਿੱਤੇ ਆ, ਫਿਰ ਉਹ ਕਿੱਧਰੋਂ ਆ ਗਏ ਸਾਰੇ?
ਪਹਿਲੀ ਗੱਲ ਤੇ ਪ੍ਰੂਫ ਮੈਥੋਂ ਸਰਕਾਰ ਮੰਗੇ ਜਾਂ ਜਿਸ ਅਧਿਕਾਰੀ ਦੀ ਡਿਊਟੀ ਲੱਗਦੀ ਉਹ ਮੰਗ ਸਕਦਾ, ਉਹਦੀ ਕੋਈ ਔਕਾਤ ਨਹੀਂ। ਜਿਹਦਾ ਮੇਰੇ ਨਾਲ ਸਟੇਟਸ ਹੀ ਨਹੀਂ ਮਿਲਦਾ, ਮੈਂ ਇੱਕ ਚੁਣਿਆ ਲੋਕਾਂ ਦਾ ਨੁਮਾਇੰਦਾ, ਸਾਬਕਾ ਲੋਕ ਸੇਵਕ ਹਾਂ, ਤੇ ਇਸ ਤਰ੍ਹਾਂ ਦੇ ਜਿਹੜੇ ਹੁੰਦੇ ਨਾ ਉਹ ਸਿਰ ਫਿਰੇ, ਉਹਨਾਂ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕੀ ਬੋਲ ਜਾਂਦੇ ਨੇ। ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ ਕਿ ਜਦੋਂ ਇਲੈਕਸ਼ਨ ਲੜਿਆ ਉਸ ਵੇਲੇ ਵੀ ਮੈਨੂੰ ਜਿਵੇਂ ਇੱਕ ਪੱਤਰਕਾਰ ਭਾਈਚਾਰੇ ਨੇ ਪਹਿਲਾਂ ਗੱਲ ਕੀਤੀ ਹੈ, ਤਾਂ ਉੱਥੇ ਸ਼ਾਇਦ ਮੈਂ ਕਿਹਾ ਕਿ 4, 4.5, ਪੱਕਾ ਯਾਦ ਨਹੀਂ ਸੀ, ਪਰ ਮੈਨੂੰ ਇਹ ਲੱਗਦਾ ਕਿ ਉਸ ਵੇਲੇ ਮੈਂ ਦੱਸਿਆ ਸੀ ਕਿ 10 ਕਿੱਲੇ ਜ਼ਮੀਨ ਹੈ, 20 ਲੱਖ ਦਾ ਕਿੱਲਾ ਉਸ ਵੇਲੇ ਰੇਟ ਸੀ 10 ਤੋਲੇ ਸੋਨਾ ਸੀਗਾ, ਇੱਕ ਮੇਰਾ ਬਠਿੰਡੇ ਘਰ ਸੀ।
ਜੀ,
ਤੇ ਪੈਨਸ਼ਨ ਦਾ ਵੇਰਵਾ ਲਾ ਕੇ ਸਾਰਾ ਦੱਸਿਆ ਸੀ। ਲੱਗਦਾ ਕਿ 2.5 ਕਰੋੜ ਤੋਂ ਉੱਪਰ ਹੋਣੀ ਹੈ ਤੇ ਇੱਥੇ ਜੇ ਕਿਤੇ ਸੀ 3-4 ਤੋਂ ਘੱਟ ਹੋਣੀ ਹੈ।
ਹੁਣ ਲਿਸਟਾਂ ਜ਼ਿਆਦੀਆਂ ਕੱਢੀ
ਮੇਰੇ ਕੋਲੇ। ਉਹ ਤਾਂ ਦੇਖੋ, ਜਿਸ ਬੰਦੇ ਨੇ ਮਨ ਬਣਾਇਆ ਹੋਇਆ ਜਾਂ ਉਹਦੀ ਮਨਸ਼ਾ ਹੀ ਜਿਹੀ ਹੈ, ਉਹ ਆਪਣਾ ਕਰਮ ਕਰ ਰਿਹਾ। ਮੈਂ ਆਪਣਾ ਕਰਮ ਕਰ ਰਿਹਾ। ਉਹਦੀ ਅਕਾਲ ਪੁਰਖ ਨੇ ਡਿਊਟੀ ਲਾਈ ਹੈ ਵੀ ਤੂੰ ਆਹੀ ਕੰਮ ਕਰਨਾ ਹੈ, ਭੰਡੀ ਪ੍ਰਚਾਰ, ਤੇ ਮੈਨੂੰ ਪਰਮਾਤਮਾ ਨੇ ਸੁਮੱਤ ਬਖਸ਼ੀ ਹੈ ਕਿ ਤੁਸੀਂ ਸਹਿਣਸ਼ੀਲਤਾ ਵਿੱਚ ਚੱਲਦੇ ਹੋਏ ਤੇ ਜਿਸ ਮਕਸਦ ਲਈ ਤੁਹਾਨੂੰ ਲੋਕਾਂ ਨੇ ਚੁਣਿਆ ਜਾਂ ਪਰਮਾਤਮਾ ਨੇ ਡਿਊਟੀ ਲਾਈ ਹੈ, ਪੂਰੀ ਕਰੋ। ਮੈਂ ਆਪਣੀ ਤਨਦੇਹੀ ਤੇ ਇਮਾਨਦਾਰੀ ਨਾਲ ਕਰ ਰਿਹਾ, ਉਹਦੇ 'ਚ ਕੋਈ ਸੱਚਾਈ ਨਹੀਂ, ਸਭ ਝੂਠ ਦਾ ਪਲੰਦਾ ਹੈ।
ਚਲੋ ਗੱਡੀਆਂ ਤਾਂ ਲੈਂਦੇ ਹੀ ਆ, ਇੱਕ ਵਿਧਾਇਕ ਹੋ ਤੁਸੀਂ, ਗੱਡੀ ਤਾਂ ਚਲੋ ਅਸੀਂ ਗੱਡੀ ਦਾ ਸਵਾਲ ਨਹੀਂ ਕਰਦੇ, ਪਰ ਮਹਿੰਗੇ ਹਥਿਆਰ ਲੈਣਾ ਤੁਹਾਡਾ ਪਹਿਲਾਂ ਦਾ ਸ਼ੌਂਕ ਸੀ?
ਜਦੋਂ ਨੌਕਰੀ ਕਰਦੇ ਸੀ ਉਸ ਵੇਲੇ ਸਰਕਾਰੀ ਹਥਿਆਰ ਹੁੰਦੇ ਸੀ, ਤੇ ਰਿਟਾਇਰ ਹੋ ਜਾਂਦਾ ਬੰਦਾ ਤਾਂ ਫਿਰ ਉਹਨੂੰ ਅਸਲੇ ਨਾਲ ਵੀ ਹੁੰਦਾ ਹੈ ਕਿ ਆਪਾਂ ਬੁਢਾਪਾ ਜਿਹੜਾ ਉਹ ਇਹ ਸੀ ਕਿ ਤਿੰਨ ਬੇਟੀਆਂ ਚਲੋ ਆਪੋ ਆਪਣੇ ਘਰਾਂ ਨੇ ਜਾਣਾ। ਮੈਂ ਔਰ ਮੇਰੀ ਵਾਈਫ ਅਸੀਂ ਜਿੱਥੇ ਵੀ ਰਹਾਂਗੇ ਘੱਟੋ ਘੱਟ ਅਸੀਂ ਆਪ ਤਾਂ ਸੁਰੱਖਿਅਤ ਹੋਈਏ। ਤਾਂ ਫਿਰ ਮੇਰਾ ਹਥਿਆਰ ਰੱਖਣ ਦਾ ਤਾਂ ਸ਼ੌਂਕ ਬਣਦਾ ਵੀ ਹੈ ਕਿ ਮੈਂ ਇੱਕ ਸਾਬਕਾ ਪੁਲਿਸ ਅਫਸਰ ਹਾਂ। ਤੇ ਉਦੋਂ ਸਰਕਾਰੀ ਅਸਲਾ ਹੁੰਦਾ ਸੀ। ਇੱਕ ਵਾਰੀ ਮੈਂ ਡੀਸੀ ਉੱਥੇ ਬਠਿੰਡਾ ਸ਼ਾਇਦ ਅਪਲਾਈ ਵੀ ਕੀਤਾ ਸੀ ਤੇ ਡੀਸੀ ਸਾਹਿਬ ਹੁੰਦੇ ਸੀ ਦਰਬਾਰਾ ਸਿੰਘ ਗੁਰੂ ਉਹ ਕਹਿੰਦੇ, ਹੌਲਦਾਰ ਸੀ ਮੈਂ, ਕਹਿੰਦੇ ਜਵਾਨ ਸਰਕਾਰੀ ਅਸਲਾ ਹੈਗਾ ਤੇ ਕੀ ਲੋੜ ਹੈ?
ਜੀ,
ਮੈਂ ਠੀਕ ਹੈ ਸਰ, ਫਿਰ ਜਦੋਂ ਤੱਕ ਸਰਕਾਰੀ ਹੈ ਉਦੋਂ ਤੱਕ ਸਰਕਾਰੀ ਰੱਖਦੇ ਹਾਂ ਤੇ ਜਦੋਂ ਰਿਟਾਇਰ ਹੋ ਜਾਵਾਂਗੇ ਫਿਰ ਬਣਾਵਾਂਗੇ। ਉਹ ਫਿਰ ਰਿਟਾਇਰ ਹੋ ਕੇ ਇੱਥੇ ਆਏ, ਇੱਥੇ ਮੈਂ ਲਾਇਸੈਂਸ ਬਣਾਇਆ ਆਪਣਾ, ਜਿਹਦੇ ਵਿੱਚ ਇੱਕ ਮੇਰਾ 32 ਬੋਰ ਰਿਵਾਲਵਰ ਹੈ ਤੇ ਇੱਕ ਮੈਂ 12 ਬੋਰ ਗਨ ਲਈ ਹੈ। ਉਹਨੂੰ ਬੋਲਟ ਐਕਸ਼ਨ ਕਹਿੰਦੇ ਕਿ ਪਤਾ ਨਹੀਂ ਨਹੀਂ, ਉਹ 60-65 ਹਜ਼ਾਰ ਦੀ, ਕੋਈ ਮਹਿੰਗੀ ਨਹੀਂ ਏਡੀ।
ਮਹਿੰਗੀ ਗਨ ਹੈ ਕੋਈ? ਅੱਛਾ।
60-65 ਹਜ਼ਾਰ ਦੀ ਗਨ ਹੈ, 65 ਦੀ ਸ਼ਾਇਦ, ਤੇ 1,40,000 ਦਾ ਉਹ ਰਿਵਾਲਵਰ ਹੈ। ਤਾਂ ਮੈਂ ਆਪਣੀ ਨੇਕ ਨੀਤੀ ਦੀ ਕਮਾਈ ਚੋਂ ਲੈ ਸਕਦਾ, ਮੇਰੇ ਕੋਲ ਰੱਬ ਨੇ ਬਹੁਤ ਕੁਝ ਦਿੱਤਾ।
ਗੁਰੂ ਸਾਹਿਬ ਤੋਂ ਜਿਹੜਾ ਤੁਹਾਡੇ ਨਵੇਂ ਵਿਰੋਧੀ ਉੱਠੇ ਤੁਹਾਡੀ ਪਾਰਟੀ ਦੇ, ਠੀਕ ਹੈ, ਉਹਨਾਂ ਨੂੰ ਸ਼ਾਇਦ ਹੁਣ ਪਾਰਟੀ ਚੋਂ ਕੱਢ ਦਿੱਤਾ, ਉਹ ਕਹਿੰਦੇ ਮੈਂ ਆਪ ਅਸਤੀਫਾ ਦਿੱਤਾ।
ਨਹੀਂ, ਇਹ ਗੱਲ ਗਲਤ ਹੈ। ਜਦੋਂ ਕੱਲ੍ਹ ਉੱਥੋਂ ਅਨਾਉਂਸਮੈਂਟ ਹੁੰਦੀ ਹੈ ਤਾਂ ਪਤਾ ਲੱਗ ਜਾਂਦਾ, ਕਿਉਂਕਿ ਹਰ ਇੱਕ ਦੇ ਕਿਤੇ ਨਾ ਕਿਤੇ ਸੈੱਲ। ਬਾਕੀ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ ਇਹ ਦੁਨੀਆ 'ਚ ਜਾ ਰਹੀ ਹੈ, ਤਾਂ ਉਸੇ ਤਰ੍ਹਾਂ ਜਦੋਂ ਜਾਰੀ ਹੋਇਆ ਤਾਂ ਪਤਾ ਲੱਗ ਗਿਆ। ਤਾਂ ਫਿਰ ਉਹ ਆਪਣੀ ਬੇਇੱਜ਼ਤੀ ਤੋਂ ਡਰਦੇ ਹੋਏ, ਮੈਂ ਵੀ ਪੜ੍ਹੀ ਪੋਸਟ ਸ਼ਾਇਦ ਵੀ ਮੈਂ ਅਸਤੀਫਾ ਦੇਣਾ ਪਾਰਟੀ ਤੋਂ, ਮੈਂ ਸੱਚਾ ਸਿਪਾਹੀ ਹਾਂ। ਸੱਚਾ ਸਿਪਾਹੀ ਛੱਡਦਾ ਨਹੀਂ ਹੁੰਦਾ, ਸੱਚੇ ਸਿਪਾਹੀ ਹਾਂ, ਭਾਵੇਂ ਮੈਂ MLA ਮੰਤਰੀ ਵੀ ਰਹਿ ਗਿਆ, ਮੈਂ ਆਪਣੇ ਨੂੰ ਸੱਚਾ ਸਿਪਾਹੀ ਕਹਿੰਦਾ ਕਿ ਜਦੋਂ ਮੈਂ ਸ਼ਾਮਲ ਹੋਇਆ ਸੀ, ਮੈਂ ਅੱਗੇ ਨਹੀਂ ਕਿਤੇ ਗਿਆ ਸੀ, ਇੱਥੇ ਮੈਨੂੰ ਸ਼ਾਮਲ ਗੁਰਦੁਆਰਾ ਸਾਹਿਬ 'ਚ ਕੀਤਾ ਸੀ ਤੇ ਪਾਰਟੀ ਨੇ ਟਿਕਟ ਦਿੱਤੀ, ਸਰਵੇ ਕਰਵਾ ਕੇ MLA ਬਣ ਗਿਆ, ਆਪ ਪਾਰਟੀ ਨੇ ਮੰਤਰੀ ਬਣਾਤਾ। ਗੱਲ ਕੀਤਾ ਸੀ, ਕਹਿੰਦੇ ਵੀ ਤੁਸੀਂ ਰਿਜ਼ਾਈਨ ਕੀਤਾ ਸੀ ਕਿ ਲਿਆ ਸੀ? ਉਹ ਕੀਤਾ ਸੀ ਕਿਉਂਕਿ ਉਸ ਵੇਲੇ ਨਾ ਕੋਈ ਚਰਚਾ ਦਾ ਵਿਸ਼ਾ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਪੁੱਛ ਗਿੱਛ ਨਹੀਂ, ਕਿਸੇ ਤੋਂ ਪੁੱਛਣਾ ਨਹੀਂ, ਪੱਖ ਨਹੀਂ ਜਾਣਨਾ, ਵੈਸੇ ਹੀ ਚੱਲਦਾ ਰਿਹਾ। ਤੇ ਉਹ ਫਿਰ ਮੈਂ ਸੋਚਿਆ ਵੀ ਕਿ ਪਾਰਟੀ ਦੀ ਸ਼ਾਖ ਸ਼ਾਇਦ ਖਰਾਬ ਹੁੰਦੀ ਹੋਵੇ, ਤੇ ਉਹ ਫਿਰ ਮੈਂ ਆਪਣੇ ਆਪ ਹੀ ਰਿਜ਼ਾਈਨ ਕਰ ਦਿੱਤਾ ਸੀ ਕਿ ਕਿਤੇ ਨੂੰ ਪਾਰਟੀ ਨੂੰ ਧੱਕਾ ਲੱਗਦਾ, ਮੈਂ ਰਿਜ਼ਾਈਨ ਕਰ ਦਿੱਤਾ ਸੀ। ਕਿ ਮੈਂ ਤਾਂ ਉਦੋਂ ਹੀ ਸੰਤੁਸ਼ਟ ਹੋ ਗਿਆ ਸੀ ਜਦੋਂ ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਸਿਪਾਹੀ ਭਰਤੀ ਹੋ ਕੇ, ਦਿਹਾੜੀਆਂ ਕਰਦੇ ਭਰਤੀ ਹੋ ਗਏ, ਰਿਟਾਇਰ ਹੋਏ, MLA ਬਣ ਗਏ, ਮੰਤਰੀ ਬਣ ਗਏ, ਰੱਜੀਆਂ ਰੂਹਾਂ ਵੈਸੇ ਖੁਸ਼ ਹੋ ਗਏ।
ਦੀਪਕ ਸ਼ਰਮਾ ਤੁਹਾਡੇ ਪਿੱਛੇ ਜਿਵੇਂ ਹੈਗਾ ਕਿ ਉਹਨਾਂ ਨੇ ਨਿੱਤ ਨਵਾਂ ਤੁਹਾਡਾ ਖੁਲਾਸਾ ਕੱਢਦੇ ਆ, ਤੁਸੀਂ ਸਾਰਿਆਂ ਨੂੰ ਜਿਹੜਾ ਬੇਮਣਿਆ ਦੱਸ ਰਹੇ ਹੋ।
ਖੁਲਾਸਾ ਨਹੀਂ ਕੱਢਦੇ, ਬਕਵਾਸ ਕੱਢਦੇ। ਖੁਲਾਸਾ ਤਾਂ ਉਹ ਹੁੰਦਾ ਨਾ ਕੋਈ ਸੱਚ ਹੋਵੇ, ਸੱਚਾਈ ਹੈ ਨਹੀਂ, ਸੱਚਾਈ ਨੇੜਿਓਂ ਨਹੀਂ ਲੰਘੀ। ਕੁਝ ਬੰਦੇ ਹੁੰਦੇ ਨੇ ਅਕਲ ਦੇ ਮਗਰ ਡਾਂਗ ਲਈ ਫਿਰਦੇ ਨੇ, ਜਿਸ ਤਰ੍ਹਾਂ ਪਿੱਛੇ ਜਸ਼ਨ ਦੀ ਮੌਤ ਤੇ ਲੋਕਾਂ ਨੇ ਰਾਜਨੀਤੀ ਕੀਤੀ ਹੈ। ਅਗਰ ਉਹਨਾਂ ਲੋਕਾਂ ਨੇ ਰਾਜਨੀਤੀ ਕਰਨੀ ਹੈ ਤਾਂ ਵੋਟਾਂ ਦੀ ਕਰਨ, ਇਸ ਤਰ੍ਹਾਂ ਦੀ ਨਹੀਂ ਵੀ ਉੱਥੇ ਜਾ ਕੇ ਨਾਂ ਲੈ ਕੇ ਕਾਤਲ ਫਲਾਨਾ ਢਿੰਗੜਾ, ਠੀਕ ਨਹੀਂ ਸੀ। ਉਹਨਾਂ ਨੂੰ ਇਹ ਸੀ, ਮੈਂ ਤੁਹਾਨੂੰ ਦੱਸਿਆ ਕਿ ਰਾਜ ਸਿੱਖ ਸਮਾਜ ਦੇ ਵਿੱਚੋਂ ਉਹਨਾਂ ਨੂੰ ਲੱਗਿਆ ਕਿ ਮਜ਼ਬੂਤ ਕੈਂਡੀਡੇਟ ਹੈ ਤੇ ਉਹ ਉਹਨਾਂ ਨੂੰ ਭੁਲੇਖਾ, ਜਿਹੜੇ 20-20 ਸਾਲ ਇੱਥੋਂ ਲਗਾਤਾਰ ਜਿੱਤਦੇ ਰਹੇ ਤੇ ਹੁਣ ਨੇੜੇ ਨਹੀਂ ਲੱਗਣ ਦੇਣੇ, ਉਹ ਇਸ ਕਰਕੇ ਦੁਖੀ ਨੇ ਤੇ ਫਿਰ ਉਹ ਸਾਰਿਆਂ ਨੇ ਰਲ ਮਿਲ ਕੇ ਭੰਡੀ ਪ੍ਰਚਾਰ ਕੀਤਾ।
ਤੁਸੀਂ ਜਸ਼ਨ ਦੀ ਚਲੋ ਗੱਲ ਕੀਤੀ ਹੈ, ਮੈਂ ਹਜੇ ਉਹਨੂੰ ਨਹੀਂ ਸੀ ਕਰਨੀ ਚਾਹੁੰਦਾ। ਜਸ਼ਨ ਦੇ ਭੋਗ ਤੱਕ ਵੀ ਤੁਸੀਂ ਫਿਰ ਗਏ ਨਹੀਂ ਉਹਨਾਂ ਦੇ ਘਰੇ?
ਨਹੀਂ, ਭੋਗ ਤੇ ਤਾਂ ਨਹੀਂ ਗਏ। ਉਸ ਤੋਂ ਪਹਿਲਾਂ ਮੈਨੂੰ ਉੱਥੇ ਬੁਲਾਇਆ ਗਿਆ ਸੀ ਜਿਸ ਦਿਨ ਰਾਤ 31 ਤਰੀਕ ਨੂੰ ਉਹਦੀ ਮੌਤ ਮੌਤ ਹੁੰਦੀ ਹੈ ਤੇ ਮੈਨੂੰ ਸਵੇਰੇ ਉੱਥੋਂ ਫੋਨ ਆਉਂਦਾ, ਕਰਨ ਨਿੱਜਰ ਹੈ ਮੁੰਡਾ ਸਾਡੇ ਆਮ ਆਦਮੀ ਪਾਰਟੀ ਦਾ, ਵੀ ਇਸ ਤਰ੍ਹਾਂ ਕਰਕੇ ਜਸ਼ਨ ਦੀ ਮੌਤ ਹੋ ਗਈ।
ਸੰਸਕਾਰ ਜਿੱਦਣ ਹੋਣਾ ਸੀਗਾ।
ਮੈਂ ਕਿਹਾ ਬਹੁਤ ਮਾੜੀ ਗੱਲ ਹੈ ਤੇ ਉਹ ਪੋਸਟਮਾਰਟਮ ਨਹੀਂ ਕਰਾਉਣਾ ਚਾਹੁੰਦੇ ਤੇ ਮੈਂ ਕਿਹਾ ਯਾਰ ਮੈਂ ਆਉਣਾ, ਕੋਈ ਨਹੀਂ, ਆਪਾਂ ਸਮਝਾਉਂਦੇ ਹਾਂ। ਤੋ ਇਸ ਤਰ੍ਹਾਂ ਕਰਕੇ ਚੱਲਦਾ ਰਿਹਾ। ਉਹ ਵਿਚਾਰੇ ਵੀ ਸ਼ਰੀਫ ਇਨਸਾਨ ਨੇ, ਇਨੋਸੈਂਟ ਨੇ, ਉਹਨਾਂ ਨੂੰ ਵੀ ਗੁੰਮਰਾਹ ਕੀਤਾ ਗਿਆ। ਤੇ ਮੈਂ ਇਹ ਗੱਲ ਵੀ ਕਹੀ ਸੀ ਕਿ ਪੋਸਟਮਾਰਟਮ ਕਰਾਉਣਾ ਜ਼ਰੂਰੀ ਹੈ, ਕਿਉਂਕਿ ਮੈਂ ਵੀ ਨੌਕਰੀ ਦਾ ਆਪਣਾ ਹਵਾਲਾ ਦਿੱਤਾ ਕਿ ਮੈਂ ਵੀ 35-36 ਸਾਲ ਨੌਕਰੀ ਕੀਤੀ ਹੈ ਤੇ ਪੋਸਟਮਾਰਟਮ ਜ਼ਰੂਰੀ ਹੈ।
ਹੂੰ ਹੂੰ ਉਦੋਂ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਤੁਸੀਂ ਸ਼ਾਇਦ ਪ੍ਰੈਸ਼ਰ ਪਾਇਆ ਉਹਨਾਂ ਤੇ ਜਾਂ ਪੁਲਿਸ ਨੇ ਪ੍ਰੈਸ਼ਰ ਪਾ ਕੇ ਉਹਨਾਂ ਤੋਂ ਕਾਗਜ਼ ਤੇ ਸਾਈਨ ਕਰਾ ਲਏ।
ਕੌਣ ਪਾਉਂਦਾ ਪ੍ਰੈਸ਼ਰ? ਮੌਤ ਤੇ ਕੋਈ ਰਾਜਨੀਤੀ ਕਰਦਾ ਹੁੰਦਾ? ਸਾਨੂੰ ਤਾਂ ਆਪ ਬੜਾ ਦੁੱਖ ਸੀ ਕਿ ਨੌਜਵਾਨ ਸੀ ਉਹ, ਜਦੋਂ ਆਉਂਦਾ ਸੀ ਤਾਂ ਮੁਹੱਬਤ ਵੀ ਕਰਦਾ ਸੀ। ਤਾਂ ਕੌਣ ਪ੍ਰੈਸ਼ਰ ਪਾਉਂਦਾ? ਕਿਸੇ ਨੇ ਕੀ ਲੈਣਾ ਹੁੰਦਾ? ਜਿਸ ਘਰ ਦਾ ਬੱਚਾ ਚਲਿਆ ਜਾਂਦਾ, ਕਿਉਂਕਿ ਉਸ ਵੇਲੇ ਉਹ ਮਾਂ ਸੀ ਜਾਂ ਬਾਪ ਸੀ ਜਾਂ ਆਪ ਸੀ, ਹੋਰ ਤਾਂ ਕੋਈ ਹੈ ਵੀ ਨਹੀਂ ਸੀ।
ਹੁਣ ਉਸ ਪਰਿਵਾਰ ਦੇ ਨਾਲ ਤੁਹਾਡੇ ਰਿਲੇਸ਼ਨ ਸਮਝੌਤਾ ਵਗੈਰਾ ਹੋ ਗਿਆ ਜਾਂ ਕੁਝ?
ਨਹੀਂ, ਸਮਝੌਤਾ ਮੇਰੀ ਕਿਹੜੀ ਉਹਨਾਂ ਨਾਲ ਕੋਈ ਲੜਾਈ ਹੋਈ ਹੈ? ਲੜਾਈ ਨਹੀਂ ਹੋਈ। ਉਹ ਤਾਂ ਲੋਕਾਂ ਨੇ ਮਿਸਗਾਈਡ ਕਰਕੇ, ਜਿਵੇਂ ਭੜਕਾ ਕੇ ਤੋਂ ਮੇਰੇ ਖਿਲਾਫ ਉਹਨਾਂ ਤੋਂ ਮਿਸਗਾਈਡ ਕਰਕੇ ਬੁਲਵਾਇਆ। ਉਹ ਦਿਲੋਂ ਨਹੀਂ ਚਾਹੁੰਦੇ। ਰਿਸ਼ਤੇਦਾਰ ਸਾਰੇ ਮੇਰੇ ਨਾਲ ਤਾਲਮੇਲ 'ਚ ਨੇ, ਗੱਲਬਾਤ ਕਰਦੇ ਰਹਿੰਦੇ ਨੇ। ਉਹਨਾਂ ਨਾਲ ਵੀ ਮੈਂ ਹੁਣ ਵੀ ਨਾਲ ਆ, ਮੈਨੂੰ ਉਹਨਾਂ ਨਾਲ ਤਾਂ ਹਮਦਰਦੀ ਹੈ, ਪਰ ਜਿਨ੍ਹਾਂ ਨੇ ਉੱਥੇ ਰਾਜਨੀਤੀ ਕੀਤੀ ਹੈ ਉਹਨਾਂ ਨਾਲ ਮੈਨੂੰ ਨਫ਼ਰਤ ਹੈ।
ਤੁਹਾਡੇ ਹਲਕੇ ਦੇ ਜਿਹੜੇ ਤੁਹਾਡੇ ਵਿਰੋਧੀ ਨੇ, ਉਹਨਾਂ ਨੇ ਇਹ ਵੀ ਇਲਜ਼ਾਮ ਲਾਏ ਕਿ ਤੁਸੀਂ ਆਪਦੀਆਂ ਬੇਟੀਆਂ ਦੇ ਜਾਂ ਜਵਾਈਆਂ ਦੇ ਨਾਂ ਤੇ ਪਲਾਟ, ਕੋਠੀਆਂ ਖਰੀਦੀਆਂ, ਜਿਵੇਂ ਕਿ ਜਿੱਥੇ ਆਪਾਂ ਬੈਠੇ ਆ ਇੱਥੇ ਵੀ ਇੱਕ ਕੋਠੀ ਕੋਈ ਉਹਨਾਂ ਦਾ ਦੋ ਤਿੰਨਾਂ ਦਾ ਜ਼ਿਕਰ ਕੀਤਾ, ਕੋਈ ਵਿਲਾ ਟਾਈਪ ਜਗ੍ਹਾ ਆ 20 ਮਰਲੇ ਕਿ ਕਿੰਨੀ, ਉਹ ਵੀ 120 ਮਰਲੇ ਸ਼ਾਇਦ।
ਜਾਂਦੇ ਹੋਏ ਫੋਟੋ ਕਰਕੇ ਜਾਏ ਤੁਸੀਂ, ਆ ਬਣ ਰਿਹਾ। ਮੇਰੀ ਬੇਟੀ ਵੱਡੀ ਗੁਰਜੀਤ ਕੌਰ ਟੀਚਰ ਹੈ, ਤਾਂ ਜਵਾਈ ਹੈ ਉਹ ਪੁਲਿਸ 'ਚ ਹੈ, ਮੇਰਾ ਗਨਮੈਨ ਹੈ। ਮੈਂ ਜਵਾਈ ਵੀ ਹੈ, ਗਨਮੈਨ ਵੀ ਹੈ। ਤਾਂ ਮੈਂ ਅਫਸਰਾਂ ਨੂੰ ਕਹਿ ਕੇ ਲਵਾਇਆ ਸੀ ਕਿ ਮੇਰੇ ਲੜਕਾ ਨਹੀਂ ਹੈ ਤੇ ਜਵਾਈ ਮੇਰੇ ਲੜਕੇ ਹੀ ਹੁੰਦੇ, ਮੇਰੇ ਨਾਲ ਲਾ ਦਿਓ, ਮੇਰੀ ਸੁਰੱਖਿਆ ਵੀ ਹੋ ਜਾਏਗੀ। ਉਹਨਾਂ ਕੋਲੇ 15-16 ਕਿੱਲੇ ਜ਼ਮੀਨ ਵੀ ਹੈ, ਦੋਨੋਂ ਜੀ ਨੌਕਰੀ ਕਰਦੇ ਨੇ, ਬਾਦਸ਼ਾਹ ਨੇ। ਆਹ ਵਿਲਾ ਤੱਕ ਇਹ ਤੋਂ ਵੱਡੇ ਵੀ ਬਣਾ ਸਕਦੇ ਨੇ, ਆਹ ਤੁਹਾਡੇ ਸਾਹਮਣੇ ਬਣੀ ਜਾਂਦਾ ਉਹਨਾਂ ਦਾ, ਇੱਥੇ ਮੇਰਾ ਨਹੀਂ ਹੈ। ਮੇਰਾ ਘਰ ਮੈਂ ਗੁਰੂ ਸਾਹਿਬ ਬਣਾਇਆ, ਕਿਉਂਕਿ ਇਹੀ ਲੋਕ ਜਿਹੜੇ ਅੱਜ ਭੰਡੀ ਪ੍ਰਚਾਰ ਕਰਦੇ ਨੇ, ਇਹ ਕਹਿੰਦੇ ਸੀ ਕਿ ਫੌਜਾ ਸਿੰਘ ਬਠਿੰਡਾ ਤੋਂ ਆਇਆ, ਕਿਉਂਕਿ ਮੈਂ ਨੌਕਰੀ ਉੱਥੇ ਕੀਤੀ, ਜੰਮਪਲ ਤਾਂ ਮੈਂ ਗੁਰੂ ਸਾਹਿਬ ਦਾ ਹੀ ਹਾਂ। ਰਾਣਾ ਪੰਜਗਰੀ ਪਿੰਡ ਹੈ ਮੇਰਾ।
ਇਹ ਤਵਾ ਲਾਉਂਦੇ ਸੀ, ਕਹਿੰਦੇ ਆਇਆ ਬਠਿੰਡੇ ਭੱਜ ਜਾਣੇ, ਰਹਿਣਾ ਨਹੀਂ। ਇਸ ਕਰਕੇ ਫਿਰ ਉਹਨਾਂ ਦੇ ਮੂੰਹ ਬੰਦ ਕਰਨ ਵਾਸਤੇ, ਹਾਲਾਂਕਿ ਮੈਂ ਨਾ ਚਾਹੁੰਦੇ ਹੋਏ ਮੈਂ ਗੁਰੂ ਸਾਹਿਬ ਘਰ ਬਣਾਇਆ, ਕਿਉਂਕਿ ਮੈਨੂੰ ਘਰ ਬਣਾਉਣ ਦੀ ਕੀ ਲੋੜ ਹੈ?
ਕੋਠੀ ਇੱਥੇ।
ਦੋ ਬੇਟੀਆਂ ਨਿਊਜ਼ੀਲੈਂਡ ਨੇ, ਇੱਕ ਇੱਥੇ ਹੈ ਮੇਰੇ ਕੋਲ ਮੇਰੀ ਸੇਵਾ ਕਰਦੀ। ਮੇਰਾ ਜੀ ਚਾਹੇ ਤਾਂ ਮੈਂ ਨਿਊਜ਼ੀਲੈਂਡ ਚਲਾ ਜਾਵਾਂ, ਜੀ ਚਾਹੇ ਤਾਂ ਮੈਂ ਇੱਥੇ ਰਹਾਂ। ਘਰ ਬਣਾਉਣ ਦੀ ਲੋੜ ਨਹੀਂ, ਸਿਰਫ ਉਹਨਾਂ ਦੇ ਮੂੰਹ ਬੰਦ ਕਰਾਉਣ ਲਈ ਮੈਂ ਗੁਰੂ ਸਾਹਿਬ ਘਰ ਬਣਾਇਆ।
ਲੰਮੇ ਸਮੇਂ ਤੋਂ ਮੈਂ ਵੀ ਮੀਡੀਆ ਦੇ ਵਿੱਚ ਹਾਂ, ਬੜੀਆਂ ਸਰਕਾਰਾਂ ਦੇਖੀਆਂ, ਅਕਾਲੀ ਦੇਖੇ, ਕਾਂਗਰਸੀ ਦੇਖੇ। ਰੇਤਾ ਜਿਹੜੀ ਹੈ ਨਾ, ਰੇਤਾ ਨੂੰ ਸੋਨਾ ਬਣਾ ਛੱਡਿਆ ਸਾਰਿਆਂ ਨੇ। ਰੇਤਾ ਤੋਂ ਬਹੁਤ ਕਾਰੋਬਾਰ ਤੁਹਾਡੇ ਹਲਕੇ 'ਚ ਵੀ ਹੋਇਆ ਉਹਨਾਂ ਸਮਿਆਂ ਤੇ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਹੋਇਆ, ਤੁਹਾਨੂੰ ਵੀ ਪਤਾ ਹੋਊਗਾ, ਤੁਸੀਂ ਵੀ ਰਾਜਨੀਤੀ 'ਚ ਆਏ ਹੋ ਬਾਅਦ 'ਚ, ਉਦੋਂ ਤੁਸੀਂ ਜੌਬ ਤੇ ਹੋਵੋਗੇ, ਤੁਹਾਡੇ ਤੇ ਵੀ ਉਹੀ ਇਲਜ਼ਾਮ ਲੱਗੇ।
ਨਹੀਂ, ਇਹ ਤਾਂ ਝੂਠ ਹੈ, ਕਹਾਣੀਆਂ ਬਣਾ ਬਣਾ ਕੇ ਲੋਕ। ਤੁਹਾਨੂੰ ਦੱਸਿਆ ਕਿ ਉਦੋਂ ਤੋਂ ਚੱਲਦੇ ਸੀ ਵੀ ਕੀ ਕਈ ਪ੍ਰਪੋਜ਼ਲਾਂ ਬਣਾਈਆਂ, ਕਈ ਪ੍ਰੋਪੋਗੰਡੇ ਰਚੇ, ਕਾਮਯਾਬੀ ਨਹੀਂ ਮਿਲੀ। ਅਕਾਲ ਪੁਰਖ ਸਾਥ ਦੇ ਜਾਂਦਾ। ਜਿਸ ਤਰ੍ਹਾਂ ਹੁਣ ਆਹ ਰਚਿਆ ਸੀਗਾ ਵੀ ਕਾਤਲ ਜੀ ਫਲਾਨਾ ਢੀਂਗੜਾ, ਤਾਂ ਇਹ ਵੀ ਸਿੱਟ ਬਣੀ ਹੋਈ ਹੈ, ਕਿਉਂਕਿ ਪੁਲਿਸ ਅਫਸਰ ਜਿਹੜੇ ਹੁੰਦੇ ਨੇ ਸੰਵਿਧਾਨ ਦੇ ਤਹਿਤ ਨੌਕਰੀ ਕਰਦੇ ਨੇ, ਕਿਸੇ ਦੇ ਪ੍ਰਾਈਵੇਟ ਨੌਕਰ ਨਹੀਂ ਹੁੰਦੇ। ਉਹਨਾਂ ਨੇ ਆਪਣੀ ਨੌਕਰੀ ਨੂੰ ਮੁੱਖ ਰੱਖ ਕੇ ਉਹਨਾਂ ਨੇ ਆਪਣੀ ਸੱਚੀ ਸੁੱਚੀ ਰਿਪੋਰਟ ਦੇਣਗੇ, ਜਿਹੜਾ ਦੋਸ਼ੀ ਪਾਇਆ ਜਾਏਗਾ। ਪਰ ਜਿਹੜੀਆਂ ਤੁਸੀਂ ਕਹਿ ਰਹੇ ਹੋ ਇਹ ਤਾਂ ਸਾਰੀਆਂ ਹਾਂ ਉਹ ਗਲਤ ਹੈ, ਉਹਦੇ 'ਚ ਕੋਈ ਖੱਡ ਖੁੱਡ ਨਹੀਂ।
ਰੇਤਾ ਦੇ ਖੱਡੇ ਦੀ ਮੈਂ ਗੱਲ ਕਰ ਰਿਹਾ ਸੀ।
ਮੈਂ ਤਾਂ ਜਦੋਂ ਤੋਂ ਆਇਆ ਸੀ ਉਦੋਂ ਨਾ ਕੋਈ ਇੱਕ ਗਜਨੀ ਵਾਲੇ ਸਰਕਾਰੀ ਖੱਡ ਚੱਲੀ ਸੀ ਤੇ ਨਾ ਮੈਂ ਉੱਥੇ ਗਿਆ, ਨਾ ਹੀ ਕੋਈ ਗੱਲਬਾਤ ਸੀ।
ਨਹੀਂ, ਖੱਡਾਂ ਉੱਥੇ ਚੱਲੀਆਂ ਜੀ।
ਉਹ SDO
ਜਿਹੜਾ ਕੋਈ ਗਰੀਬ ਮੁੰਡਾ ਜਿਹੜਾ ਉਹ ਰੋਟੀਆਂ ਪਕਾਉਂਦਾ ਵਿਖਾਉਂਦੇ ਆ, ਤਾਂ ਉਸ ਤੋਂ ਬਾਅਦ ਕਹਿੰਦੇ ਵੀ ਇਹਦੀ ਪੈਲੀ ਦੇ ਵਿੱਚੋਂ ਇੰਨੇ ਕਰੋੜਾਂ ਦਾ ਜਿਹੜਾ ਹੈਗਾ ਉਹ ਰੇਤਾ ਖਾ ਗਏ, ਸ਼ਬਦ ਯੂਜ਼ ਕਰਦੇ।
ਉਹ ਤੁਸੀਂ ਦੇਖਿਆ ਜਿਸ ਦਿਨ ਤਾਂ ਇਹ ਬੁਲਵਾ ਰਹੇ ਨੇ, ਉਹਨੂੰ ਕੋਈ ਲਾਲਚ ਦੇ ਕੇ ਵਿਚਾਰਾ ਬਸ ਇਨੋਸੈਂਟ ਹੀ ਕਹਾਂਗੇ, ਹੋਰ ਗੱਲਾਂ ਆਪਾਂ ਕਾਹਨੂੰ ਕਹਿਣੀਆਂ, ਉਹਦੇ ਮੂੰਹ ਕੁਹਾ ਰਹੇ ਨੇ। ਤੇ ਅਗਲੇ ਦਿਨ ਫਿਰ ਜਦੋਂ ਦੂਜੇ ਸ਼ਾਇਦ ਤੁਹਾਡੇ ਉਹ ਸੋਸ਼ਲ ਮੀਡੀਆ ਵਾਲੇ ਹੋਰ ਜਾਂਦੇ ਤੇ ਉਹਨਾਂ ਕੋਲੇ ਕਹਿ ਰਹੇ ਨਹੀਂ ਅਸੀਂ ਤਾਂ ਕਹਿਣਾ ਤਾਂ ਐ ਸੀ ਤੇ ਸਾਥੋਂ ਗਲਤ ਬੋਲਿਆ ਗਿਆ ਤੇ ਅਸੀਂ ਮਾਫੀ ਚਾਹੁੰਦੇ ਹਾਂ। ਕੋਈ ਸੱਚਾਈ ਨਹੀਂ, ਉਹ ਸਰਕਾਰੀ ਖੱਡ ਸੀ, ਉਹ ਤੇ SDO, JE, XEN ਵਗੈਰਾ ਜੋ ਵੀ ਸੀ ਉਹਨਾਂ ਦੀ ਡਿਊਟੀ ਬਣਦੀ, ਉਹਨਾਂ ਨੇ ਹਿਸਾਬ ਰੱਖਿਆ ਮੇਰਾ, ਉਹਦੇ 'ਚ ਕੋਈ ਲੈਣ ਦੇਣ ਨਹੀਂ ਸੀ ਉਸ ਖੱਡ 'ਚ, ਉਹ ਸਰਕਾਰੀ ਖੱਡ ਸੀ।
ਤੁਹਾਡੇ ਹੀ ਪਾਰਟੀ ਦੇ ਸਾਬਕਾ ਆਗੂ ਜਿਹੜੇ ਤੁਹਾਡੇ ਬਹੁਤ ਜ਼ਿਆਦਾ ਵਿਰੋਧੀ ਹੁਣ ਸੁਰ ਜਿਹੜੇ ਛੱਡ ਰਹੇ ਆ, ਮੈਂ ਇਹੀ ਕਹਾਂਗਾ ਕਿ ਨਿੱਤ ਨਵੀਆਂ ਗੱਲਾਂ ਮੀਡੀਆ ਸਾਹਮਣੇ ਲਿਆਉਂਦੇ ਆ, ਉਹਨਾਂ ਦੇ ਪਿੱਛੇ ਕੋਈ ਪਾਵਰ ਤੁਸੀਂ ਦੇਖਦੇ ਹੋ ਕਿ ਉਹ ਆਪ ਬੋਲ ਰਹੇ ਆ?
ਨਹੀਂ, ਉਹ ਹੈਗੀ ਪਾਵਰ, ਕਿਉਂਕਿ ਕੁਝ ਬੰਦੇ ਜਿਹੜੇ ਨਹੀਂ ਚਾਹੁੰਦੇ, ਮੈਂ ਤੁਹਾਨੂੰ ਦੱਸਿਆ ਕਿ ਜਦੋਂ ਨਹੀਂ, ਨਾਂ ਨਹੀਂ ਲੈਂਦੇ ਕਿਉਂਕਿ ਉਹ ਵੀ ਪਾਰਟੀ 'ਚ ਨੇ, ਪਰ ਮੈਨੂੰ ਇਹ ਪਾਰਟੀ ਨੂੰ ਮੈਂ ਦੱਸਿਆ ਹੋਇਆ ਸਾਰਾ ਕੁਝ, ਕਿਉਂਕਿ ਵਿਰੋਧਤਾ ਇਹ ਕੁਝ ਜਦੋਂ ਅਜਿਹੇ ਕੋਈ ਹੁੰਦੀਆਂ ਤਾਂ ਵਿਰੋਧੀ ਪਾਰਟੀਆਂ ਕਰਦੀਆਂ ਹੁੰਦੀਆਂ ਨੇ, ਪਰ ਜਦੋਂ ਆਪਦੇ ਕਰਨ ਉਦੋਂ ਮਹਿਸੂਸ ਹੁੰਦਾ ਉਹ ਗਲਤ ਹੈ, ਨਹੀਂ ਚਾਹੀਦਾ ਕਿ ਜਦੋਂ ਪਾਰਟੀ ਤੁਹਾਡੇ ਵਿਚਾਰ ਕਰੇਗੀ, ਸਰਵੇ ਕਰਾਉਣਗੇ, ਤੁਸੀਂ ਚੰਗਾ ਕਰਮ ਕਰੋ, ਹੋ ਸਕਦਾ ਅਗਲਾ ਨੰਬਰ ਤੁਹਾਡਾ ਲੱਗ ਜਾਏ, ਪਰ ਇਹ ਤਰੀਕਾ ਵਧੀਆ ਨਹੀਂ ਜਿਹੜਾ ਇਹ ਇਲਜ਼ਾਮਬਾਜ਼ੀ ਵਾਲਾ, ਨਿੰਦਣਯੋਗ ਹੈ।
ਨਾਂ ਲੈਣਾ ਚਾਹੋਗੇ? ਦੀਪਕ ਸ਼ਰਮਾ ਤੇ ਕਾਰਵਾਈ ਤੁਹਾਡੀ ਪਾਰਟੀ ਨੇ ਇੰਨੀ ਲੇਟ ਕਿਉਂ ਕੀਤੀ?
ਪਾਰਟੀ ਹਮੇਸ਼ਾ ਕਾਰਵਾਈ ਕਰਨ ਤੋਂ ਪਹਿਲਾਂ ਸਾਰੇ ਤੱਥ ਤੇ ਸਬੂਤ ਇਕੱਠੇ ਕਰਦੀ ਹੈ। ਇੱਕ 31 ਤਰੀਕ ਨੂੰ ਜਸ਼ਨ ਦੀ ਮੌਤ ਹੁੰਦੀ ਹੈ ਤੇ ਇੱਕ ਤੇ ਅੱਜ 21 ਹੋ ਗਈ, 21 ਦਿਨ ਲਗਾਤਾਰ ਕੁਝ ਸੋਸ਼ਲ ਮੀਡੀਆ ਦੇ ਘੱਟ ਪੜ੍ਹੇ ਲਿਖੇ ਹੁੰਦੇ ਨੇ ਸੱਜਣ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਕਿ ਉਹਦੀ ਡਿਊਟੀ ਕੀ ਬਣਦੀ। ਜਿਹੜੇ ਤਾਂ ਕੋਈ ਰਜਿਸਟਰਡ ਚੈਨਲ ਹੁੰਦੇ ਨੇ, ਉਹਨਾਂ ਦੀ ਜਵਾਬਦੇਹੀ ਹੁੰਦੀ ਹੈ, ਤੇ ਜਿਹੜੇ ਆਪ ਮੁਹਾਰੇ ਤੁਹਾਨੂੰ ਪਤਾ ਹੀ ਹੈ ਉਹ ਤੁਰੇ ਫਿਰਦੇ ਨੇ। ਉਹ 21 ਦਿਨ ਤੋਂ ਹੋ ਗਏ ਸੀ ਇਸੇ ਕੰਮ ਤੇ ਲੱਗੇ ਹੋਏ ਸੀ। ਤਾਂ ਠੀਕ ਨਹੀਂ ਹੁੰਦਾ ਵੀ ਕੋਈ ਨਿੱਜੀ ਦੁਸ਼ਮਣੀ ਥੋੜ੍ਹੀ ਹੈ। ਪੱਤਰਕਾਰ ਦਾ ਤਾਂ ਮਤਲਬ ਹੈ ਤੁਸੀਂ ਕੋਈ ਤੱਥ ਜਾਣਨਾ। ਉਹ ਇਲਜ਼ਾਮ ਲਾ ਕੇ ਚਲਿਆ ਗਿਆ ਤੁਹਾਡੇ ਕੋਲੇ ਅੱਜ, ਉਹ ਦੂਜੀ ਪ੍ਰੈਸ ਕਲੱਬ 'ਚ ਤੁਹਾਡੇ ਕੋਲ ਨਹੀਂ, ਉੱਧਰ ਗਿਆ ਤਾਂ ਉੱਥੇ ਇਲਜ਼ਾਮ ਚਲਿਆ ਗਿਆ, ਉੱਥੇ ਮੈਂ ਦੇਤਾ। ਉਹ ਕੋਈ ਮੇਰਾ ਬੌਸ ਨਹੀਂ ਹੈ, ਉਹਨੂੰ ਜਵਾਬ ਦੇਣਾ ਜ਼ਰੂਰੀ ਹੈ। ਹਾਂ, ਪੱਤਰਕਾਰਤਾ ਇੱਕ ਵਿਸ਼ਾ ਵੀ ਲੋਕਾਂ ਦੇ ਸਾਹਮਣੇ ਸੱਚ ਪੇਸ਼ ਕਰਨਾ ਹੁੰਦਾ।
ਜੀ।
ਤਾਂ ਮੈਂ ਉਹਨਾਂ ਨੂੰ ਵੀ ਦੱਸ ਕੇ ਤੁਹਾਨੂੰ ਵੀ ਦੱਸ ਰਿਹਾ ਵੀ ਉਹਨੂੰ ਜਿਹੜੀ ਚੀਜ਼ ਹੈ ਕਿ ਬੜੇ ਸੁਪਨੇ ਲੈ ਲਏ ਕਿ ਮੈਂ ਹਲਕਾ ਇੰਚਾਰਜ ਲਾ ਜੂੰਗਾ, ਉਹ ਹੋ ਜਾਊਗਾ। ਹਲਕਾ ਇੰਚਾਰਜ ਕਰ ਮੁਕੱਦਰਾਂ ਨਾਲ ਲੱਗਦਾ ਬੰਦਾ, ਇਸ ਤਰ੍ਹਾਂ ਨਹੀਂ ਲੱਗਦਾ।
ਨਹੀਂ, ਇੰਨੀ ਵਿਰੋਧਤਾ ਤੁਹਾਡੀ ਕਰਦਾ ਸੀ, ਤੁਹਾਨੂੰ ਲੱਗਦਾ ਕਿ ਜਲਦੀ ਪਾਰਟੀ ਨੂੰ ਜਿਹੜਾ ਉਹਦੇ ਵਿੱਚ ਬਰਖਾਸਤ ਕਰ ਦੇਣਾ ਚਾਹੀਦਾ ਸੀ?
ਹਾਂ, ਕਰ ਦੇਣਾ ਚਾਹੀਦਾ ਸੀ, ਪਰ ਪਾਰਟੀ ਇੰਨੀ ਛੇਤੀ ਫੈਸਲਾ ਨਹੀਂ ਲੈਂਦੀ। ਪਾਰਟੀ ਬੜਾ ਸੋਚ ਸਮਝ ਕੇ, ਮੈਂ ਤੁਹਾਨੂੰ ਦੱਸਦਾ ਕਿ ਜਦੋਂ ਮੈਨੂੰ ਟਿਕਟ ਦਿੱਤੀ ਹੈ ਨਾ, ਮੈਂ ਸੋਚਦਾ ਸੀ ਵੀ ਸ਼ਾਇਦ ਮੇਰਾ ਵੋਟ ਬੈਂਕ ਵੇਖ ਕੇ ਟਿਕਟ ਮਿਲ ਗਈ ਹੋਣੀ।
ਜੀ।
ਉਹ ਬਠਿੰਡੇ ਨੌਕਰੀ ਕੀਤੀ, ਉੱਥੋਂ ਸਾਰਾ ਕੁਝ ਜਿਹਨੂੰ ਆਪਾਂ ਕਹਿੰਦੇ ਕਰੈਕਟਰ ਰੋਲ ਵੀ ਨੌਕਰੀ ਕਿਸ ਤਰ੍ਹਾਂ ਦੀ ਸੀ।
ਜੀ ਜੀ ਜੀ।
ਤਾਂ ਪਾਰਟੀ ਬਹੁਤ ਸੋਚਦੀ ਹੈ, ਇਸ ਕਰਕੇ ਹਰ ਸਟੈਪ ਚੁੱਕਣ ਤੋਂ ਪਹਿਲਾਂ ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਐਕਸ਼ਨ ਲੈ।
ਪਾਰਟੀ ਨੇ ਤੁਹਾਡੇ ਵਾਲੇ ਪਾਸੇ ਟੇਢੀ ਨਜ਼ਰ ਕੀਤੀ ਇਸੇ ਮਸਲਿਆਂ ਨੂੰ ਲੈ ਕੇ?
ਨਹੀਂ, ਬਿਲਕੁਲ ਨਹੀਂ। ਮੈਂ ਸਾਰਾ ਕੁਝ ਦੱਸਦਾ ਰਿਹਾ ਜਿੰਨੀ ਵਾਰੀ ਜਿੰਨੇ ਵੀ WhatsApp ਗਰੁੱਪਾਂ ਦੇ ਵਿੱਚ। ਇਸ ਤੋਂ ਪਹਿਲਾਂ ਇੱਕ ਸਾਡੇ ਹੋਰ ਸੀ ਸੱਜਣ, ਉਹ ਵੀ ਇਸੇ ਤਰ੍ਹਾਂ ਚੱਲਦਾ ਰਿਹਾ। ਅਤੇ ਇਹ ਇੱਕ ਗਰੁੱਪ ਸੀ 4-5 ਜਣਿਆਂ ਦਾ, ਪੱਕੇ ਤੌਰ 'ਤੇ ਲੱਗੇ ਹੋਏ ਸੀ ਵੀ ਆਪਾਂ ਤਾਂ ਕੁਛ ਕਰਕੇ ਛੱਡਾਂਗੇ, ਪਰ ਉਹ ਨਾਕਾਮਯਾਬ ਹੋਏ ਨੇ।
ਤੁਹਾਡੇ ਤੋਂ ਕਿਸੇ ਪਾਰਟੀ, ਤੁਹਾਡੇ ਅਹੁਦੇਦਾਰ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਜਾਂ ਕਿਸੇ ਹੋਰ ਜ਼ਿੰਮੇਵਾਰ ਨੇ ਤੁਹਾਡੇ ਤੋਂ ਕੁਝ ਪੁੱਛਿਆ ਵੀ ਭਾਈ ਇਹ ਕੀ ਹੋ ਗਿਆ ਰੌਲਾ?
ਹਾਂ, ਪੁੱਛਦੇ, ਮੈਂ ਦੱਸ ਦੇਣਾ ਸਾਰੀ ਗੱਲ ਪੁੱਛੀ ਸੀ, ਦੱਸਿਆ ਵੀ ਆਹ ਕਹਾਣੀ ਬਣੀ ਹੈ ਸਾਰੀ, ਇਹਨਾਂ ਨੇ ਪਲਾਂਟ ਕੀਤੀ ਔਰ ਉਹਨਾਂ ਨੂੰ ਮਿਸਗਾਈਡ ਕੀਤਾ ਪਰਿਵਾਰ ਨੂੰ। ਪਰਿਵਾਰ ਬੜਾ ਸ਼ਰੀਫ ਹੈ ਅਤੇ ਜਦੋਂ ਬੰਦਾ ਘਰੋਂ ਲੈ ਕੇ ਆਉਂਦਾ, ਭੜਕਾਉਂਦਾ, ਇਹ ਤਾਂ ਬੜਾ ਕੁਛ ਹੋਇਆ ਸੀ। ਕਈ ਬੰਦੇ ਤਾਂ ਅਜਿਹੇ ਹੀ ਆ ਗਏ ਸੀ ਕਿ ਉਹ ਕੁਛ ਜਥੇਬੰਦੀਆਂ ਕਿ ਸੈਟਲ ਕਰਾ ਦੇਣੇ।
ਹੂੰ
ਸੈਟਲ ਤਾਂ ਉਹ ਕਰਦਾ ਜਿਹਨੇ ਗੁਨਾਹ ਕੀਤਾ ਹੋਵੇ, ਮੈਂ ਸੈਟਲ ਕਿਉਂ ਕਰਾਂ, ਮੈਂ ਕਿਹੜਾ ਗੁਨਾਹ ਕੀਤਾ ਸੀ?
ਹੂੰ ਇਹ ਵੀ ਸੁਣਨ ਚ ਆਇਆ ਕਿ ਉਹ ਪਰਿਵਾਰ ਪੈਸੇ ਲੈ ਗਿਆ, ਕਿੱਥੋਂ ਲੈ ਗਿਆ ਜੇ ਉਹ ਚੁੱਪ ਹੋ ਗਏ ਤਾਂ ਉਹਦੇ ਫਾਦਰ ਸਾਹਿਬ?
ਨਹੀਂ, ਉਹ ਇਸ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ। ਨਾ ਤਾਂ ਮੈਂ ਜ਼ਿੰਦਗੀ 'ਚ ਇਹੋ ਜਿਹਾ ਕੰਮ ਕੀਤਾ, ਨਾ ਮੈਂ ਲਏ ਅਤੇ ਨਾ ਦਿੱਤੇ। ਹੁਣ ਵੀ ਹੁੰਦੀ ਜਾਂ ਗੱਲ ਕੋਈ ਤਾਂ ਮੈਂ ਕਹਿੰਦਾ ਨਾ ਮੈਂ ਲੈਂਦਾ ਅਤੇ ਨਾ ਮੈਂ ਦਿੰਦਾ। ਜਿਸ ਤਰ੍ਹਾਂ ਨੌਕਰੀ ਕੀਤੀ ਹੈ ਇਮਾਨਦਾਰੀ ਨਾਲ, ਉਸੇ ਤਰ੍ਹਾਂ ਮੈਂ ਆਪਣੀ ਰਾਜਨੀਤੀ 'ਚ ਵਿਚਰ ਰਿਹਾ। ਨਾ ਮੈਂ ਲੈਂਦਾ ਅਤੇ ਨਾ ਹੀ ਦਿੰਦਾ।
ਰਾਏ ਸਿੱਖ ਬਰਾਦਰੀ ਜਿਹੜੀ ਆ, ਉਹਨਾਂ ਵੱਲੋਂ ਬਿਆਨ ਆਏ ਸੀ, ਕੋਈ ਸਰਪੰਚ ਸੀਗੇ, ਉਹਨਾਂ ਕਿਹਾ ਸੀ ਕਿ ਸਾਨੂੰ ਆਪਦੇ ਝੋਲੇ 'ਚ ਪਾ ਕੇ ਰੱਖਦੇ ਆ, ਅਸੀਂ ਤਾਂ ਨਹੀਂ ਨਾਲ।
ਨਹੀਂ, ਉਹ ਚਾਰ ਬੰਦੇ ਸੀ ਆਂਵਲਾ ਸਾਹਿਬ ਦੇ ਸ਼ਿੰਗਾਰੇ ਹੋਏ।
ਨਾਲ ਹੈਗੇ ਹੋ ਤੁਸੀਂ ਫਿਰ ਹੁਣ?
ਆਹ ਨਹੀਂ, ਫਿਰ ਲੈਣੇ ਪੈਂਦਾ, ਫਿਰ ਹੱਲ ਕੋਈ ਨਹੀਂ। ਉਹਨਾਂ ਦੇ ਸ਼ਿੰਗਾਰੇ ਹੋਏ ਸੀ ਉਹ। ਅਤੇ ਇਹਨਾਂ ਨੂੰ ਇਹੀ ਕਹਿਣਾ ਵੀ ਆਂਵਲਾ ਸਾਹਿਬ, ਜੇ ਤੁਸੀਂ ਰਾਜਨੀਤੀ ਕਰਨੀ ਚੰਗੀ ਕਰੋ। ਕੀ ਹੈ ਸਰਪੰਚ ਇਨੋਸੈਂਟ ਨੇ, ਉਹਨੂੰ ਭੜਕਾ ਕੇ ਮੇਰੇ ਖਿਲਾਫ ਬੁਲਾਈ ਜਾਂਦੇ ਹੋ, ਇਹ ਚੰਗੀ ਗੱਲ ਨਹੀਂ ਹੈ। ਅਤੇ ਜਾਂ ਫਿਰ ਕੋਈ ਗਿਆਨ ਗੋਸ਼ਟੀ ਕਰਨੀ ਤਾਂ ਸਿੱਧੀ ਕਰ ਲੈਣ, ਇਹ ਠੀਕ ਤਰੀਕਾ ਨਹੀਂ ਹੈ, ਗਲਤ ਸੀ।
ਪਿਛਲੇ ਦਿਨਾਂ ਜਦੋਂ ਚਰਚਾ ਜ਼ਿਆਦਾ ਸੀ, ਤੁਸੀਂ ਵੀ ਥੋੜ੍ਹਾ ਜਿਹਾ, ਤੁਹਾਨੂੰ ਗੁੱਸਾ ਜ਼ਿਆਦਾ ਸੀ ਨਾ ਜੀ, ਥੋੜ੍ਹੇ ਸ਼ਬਦ ਰੁੱਖੇ ਬੋਲ ਗਏ।
ਹਾਂ, ਉਹ ਬੋਲੇ ਸੀ, ਫਿਰ ਉਸ ਤੋਂ ਸੌਰੀ ਵੀ ਕਿਹਾ ਸੀ, ਕਿਉਂਕਿ ਜਦੋਂ ਬੰਦਾ ਇੱਕੋ ਗੱਲ ਵਾਰੀ-ਵਾਰੀ 21 ਦਿਨ ਹੋ ਗਏ ਸੁਣਦੇ ਸੁਣਦੇ ਬੰਦੇ ਨੂੰ ਮਹਿਸੂਸ ਹੋਣ ਲੱਗ ਜਾਂਦਾ। ਤੁਸੀਂ ਵੀ ਦੇਖਿਆ ਹੋਣਾ ਕਿ 1 ਤਰੀਕ ਤੋਂ ਲੈ ਕੇ ਅੱਜ 21 ਸੀ, ਅੱਜ ਵੀ ਉਹ ਦੂਜੇ ਪ੍ਰੈਸ ਕਲੱਬ 'ਚੋਂ ਇੰਟਰਵਿਊ ਦੇ ਕੇ ਗਏ ਇਲਜ਼ਾਮਬਾਜ਼ੀਆਂ ਦੇ। ਤਾਂ ਬੰਦਾ ਅਕਸਰ ਇਨਸਾਨ ਹੈ, ਗੁੱਸਾ ਵੀ ਆ ਜਾਂਦਾ, ਜਜ਼ਬਾਤ ਵੀ ਹੁੰਦੇ ਨੇ, ਪਰ ਉਹ ਬੋਲਣ ਤੋਂ ਬਾਅਦ ਨਾਲ ਹੀ ਸੌਰੀ ਕਹਿ ਦਿੱਤਾ ਸੀ ਵੀ ਮੈਨੂੰ, ਕਿਉਂਕਿ ਮੈਂ ਮਰਿਆਦਾ ਭੰਗ ਕਰਨ ਦੀ ਕੋਸ਼ਿਸ਼, ਤੁਹਾਡੇ ਸਾਹਮਣੇ ਆ ਕਿਤਾਬਾਂ ਦਾ ਢੇਰ ਲੱਗਿਆ।
ਹੂੰ ਹੂੰ
ਇਹਨਾਂ ਨੇ ਇਹੀ ਦੱਸਿਆ ਕਿ ਪਹਿਲਾਂ ਤੋਲੋ ਤੇ ਫਿਰ ਬੋਲੋ। ਪਰ ਉਹ ਉਸ ਦਿਨ ਕੋਈ ਐਸੀ ਹੋ ਜਾਂਦਾ, ਗੁੱਸਾ ਅਕਸਰ ਇਨਸਾਨ ਹੈ।
ਸੋ ਬਿਲਕੁਲ ਜੀ, ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਸਾਰਾ ਮਸਲਾ ਕੀ ਸੀ ਸ਼ੁਰੂ ਤੋਂ ਲੈ ਕੇ, ਜਸ਼ਨ ਬਾਵਾ ਦੀ ਮੌਤ ਦੀ ਗੱਲ ਆ, ਉਹਦੇ ਪਰਿਵਾਰ ਦੇ ਨਾਲ ਜਿਹੜੀਆਂ ਹੁਣ ਤੱਕ ਕੀ ਵਖਰੇਵੇਂ ਰਹੇ ਤੇ ਸਾਂਝਾਂ ਕੀ ਰਹੀਆਂ ਜਾਂ ਹੁਣ ਕਿਵੇਂ ਆ, ਉਹ ਵੀ ਸਾਰੀ ਗੱਲ ਕੀਤੀ ਹੈ, ਰੇਤਾ ਦੀ ਖੱਡਿਆਂ ਦੀ ਵੀ ਕੀਤੀ ਹੈ। ਤਾਂ ਇਹ ਸਾਰੀਆਂ ਗੱਲਾਂ ਦੇ ਵਿੱਚੋਂ ਤੁਸੀਂ ਕੀ ਜੱਜ ਕੀਤਾ, ਕਮੈਂਟ ਕਰ ਸਕਦੇ ਹੋ। ਸੋ ਇਹ ਸਾਰੀ ਇੰਟਰਵਿਊ ਕਰਨ ਦਾ ਮਕਸਦ ਇਹੀ ਸੀ ਕਿ ਪਿਛਲੇ 25-30 ਦਿਨਾਂ ਦੇ ਵਿੱਚ ਜੋ ਰੌਲੇ ਗੁਰੂ ਸਾਹਿਬ ਹਲਕੇ 'ਚ ਪਏ, ਤਾਂ ਖਾਸ ਕਰਕੇ ਉਸ ਸ਼ਖਸੀਅਤ ਦੇ ਨਾਲ ਗੱਲਬਾਤ ਕਰਨੀ ਬਣਦੀ ਹੈ ਕਿ ਜ਼ਿੰਮੇਵਾਰ ਅਹੁਦੇ ਤੇ ਉਹ ਬੈਠੇ ਨੇ, ਕਿ ਅਸਲ ਸੱਚਾਈ ਕੀ ਹੈ, ਇਹ ਪੈਸਾ ਜਿਹਦਾ ਰੌਲਾ ਪੈਂਦਾ ਇਹ ਆਇਆ ਕਿੱਥੋਂ, ਇਹ ਲੱਗ ਕਿਵੇਂ ਰਿਹਾ, ਇਹ ਹੋ ਕਿਵੇਂ ਰਿਹਾ। ਸੋ ਗੱਲਾਂ ਬਾਤਾਂ ਸਾਰੀਆਂ ਤੁਸੀਂ ਸੁਣੀਆਂ, ਸੋ ਕਮੈਂਟ ਦੇ ਵਿੱਚ ਤੁਸੀਂ ਜਾ ਕੇ ਜਵਾਬ ਦੇ ਸਕਦੇ ਹੋ।